ਸਾਰਿਆਂ ਤੋਂ ਪਹਿਲਾਂ ਤਾਂ ਜਿੰਨੇ ਵੀ ਕਬੂਤਰਬਾਜ਼ ਵੀਰ ਚੈਨਲ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਨੇ FOJI DHAMOT CLUB channel subscribe ਕੀਤਾ ਹੋਇਆ, ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਮੇਰੇ ਵੱਲੋਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਵੀਰੇ ਧੰਨਵਾਦ, ਜਿਹੜੇ ਜਿਹੜੇ ਭਰਾ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ। ਅੱਜ ਤੁਹਾਡੇ ਲਈ ਬਹੁਤ ਹੀ ਖਾਸ ਪ੍ਰੋਡਕਟ ਮੈਂ ਲੈ ਕੇ ਹਾਜ਼ਰ ਹੋਇਆ, ਖਾਸ ਕਰਕੇ ਜਿਹੜੇ ਨਵੇਂ ਕਬੂਤਰਬਾਜ਼ ਵੀਰ ਨੇ ਨਾ ਆਪਣੇ, ਉਹਨਾਂ ਦੇ ਲਈ ਬਹੁਤ ਹੀ ਖਾਸ ਪ੍ਰੋਡਕਟ ਹੈ ਜਿਹੜਾ ਅੱਜ ਲੈ ਕੇ ਹਾਜ਼ਰ ਹੋਏ ਆ। ਮੌਕੇ ਦੇ ਉੱਤੇ ਵਰਤਿਆ ਜਾਣ ਵਾਲਾ ਪ੍ਰੋਡਕਟ ਹੈ ਵੀਰੇ, ਜਿਹੜਾ ਅੱਜ ਆਪਾਂ ਪ੍ਰੋਡਕਟ ਬਾਰੇ ਗੱਲ ਕਰਾਂਗੇ, ਇਹ ਮੌਕੇ ਦੇ ਉੱਤੇ ਵੀ ਆਪਾਂ ਵਰਤ ਸਕਦੇ ਹਾਂ। ਬਾਜੀ ਵਾਲੇ ਦਿਨ ਜਿੱਦਣ ਕਬੂਤਰ ਬਾਜੀ ਛੱਡਣਾ, ਉੱਦਣ ਵੀ ਆਪਾਂ ਇਹ ਪ੍ਰੋਡਕਟ ਹੈ ਜਿਹੜਾ ਕਬੂਤਰ ਦੇ ਉੱਤੇ ਵਰਤ ਸਕਦੇ ਹਾਂ। ਬਾਹਰਲਾ ਪ੍ਰੋਡਕਟ ਹੈ, ਜਿੱਦਾਂ ਕਹਿੰਦੇ ਨਹੀਂ ਹੁੰਦੇ ਵੀ ਟੀਸੀ ਵਾਲਾ ਬੇਰ, ਅੱਜ ਆਪਾਂ ਪੂਰਾ ਟੀਸੀ ਵਾਲਾ ਬੇਰ ਉਹ ਵੀਰੇ ਤੋੜ ਕੇ ਲਿਆਂਦਾ ਤੁਹਾਡੇ ਲਈ। ਆਜੋ ਜੁੜ ਜੋ ਵੀਡੀਓ ਦੇ ਨਾਲ ਸਾਰੇ ਭਰਾ, ਆਪਾਂ ਕਰੀਏ ਗੱਲਬਾਤ। ਜਿੰਨੇ ਵੀਰ ਦੇਖ ਰਹੇ ਹੋ ਵੀਡੀਓ, ਆਜੋ ਵੀਡੀਓ ਐਂਡ ਤੱਕਰ ਦੇਖਿਓ ਤੇ ਜਰੂਰ ਸੁਣਿਓ। ਆਜੋ ਕਰੀਏ ਗੱਲਬਾਤ ਵੀਰੇ, ਮੌਕੇ ਦੇ ਉੱਤੇ ਲੱਗਣ ਵਾਲਾ ਪ੍ਰੋਡਕਟ। ਹਾਂਜੀ ਵੀਰੇ, ਜਿਹੜੀ ਹੁਣ ਆਪਾਂ ਨੇ ਸਕਰੀਨ ਦੇ ਉੱਤੇ ਫੋਟੋ ਚਲਾਈ ਆ, ਰੋਹਨ ਫਰਾਈਡ, ਇਹ ਵੀਰੇ ਬ੍ਰਾਂਡ ਦਾ ਨਾਮ ਹੈ ਰੋਹਨ ਫਰਾਈਡ। ਇਹ ਮੇਡ ਮੇਡ ਇਨ ਜਰਮਨ ਦੀ ਬਣੀ ਹੋਈ ਗੋਲੀ ਹੈ। ਜਿਹੜਾ ਬ੍ਰਾਂਡ ਹੈ ਇਹ ਜਰਮਨ ਦਾ ਵੀਰੇ, ਜਰਮਨ ਦੇ ਵਿੱਚ ਤਿਆਰ ਕੀਤਾ ਹੋਇਆ, ਮੇਡ ਇਨ ਜਰਮਨ। ਬਹੁਤ ਹੀ ਤਕੜਾ ਬ੍ਰਾਂਡ ਆ ਬਾਈ। ਤੇ ਜਿਹੜੀ ਗੋਲੀ ਹੁਣ ਸਕਰੀਨ ਦੇ ਉੱਤੇ ਆਪਾਂ ਚਲਾਈ ਹੋਈ ਆ ਨਾ, ਇੱਕ ਡੱਬੀ ਦੇ ਵਿੱਚ ਪੰਜਾਹ ਗੋਲੀਆਂ ਦੀ ਪੈਕਿੰਗ ਆਉਂਦੀ ਆ। ਦਸ ਦਸ ਗੋਲੀਆਂ ਦੇ ਪੰਜ ਪੱਤੇ ਇਸ ਡੱਬੀ ਦੇ ਵਿੱਚ ਹੁੰਦੇ ਨੇ। ਇਹ ਜਿਹੜੀਆਂ ਗੋਲੀਆਂ ਨੇ ਇਹ ਵੀਰੇ ਐਨਰਜੀ ਤੇ ਊਰਜਾ ਦੀਆਂ ਗੋਲੀਆਂ ਨੇ। ਮੈਂ ਇਟਾਲੀਅਨ ਭਾਸ਼ਾ ਤੋਂ ਪੰਜਾਬੀ ਦੇ ਵਿੱਚ ਟਰਾਂਸਲੇਸ਼ਨ ਕਰਕੇ ਸਟਿੱਕਰ ਲਾਇਆ ਹੋਇਆ, ਜਿਹੜਾ ਸਕਰੀਨ ਦੇ ਉੱਤੇ ਫੋਟੋ ਚੱਲ ਰਹੀ ਆ ਸਕਰੀਨ ਤੇ ਤੁਸੀਂ ਪੜ੍ਹ ਸਕਦੇ ਹੋ। ਇਟਾਲੀਅਨ ਭਾਸ਼ਾ ਤੋਂ ਟਰਾਂਸਲੇਸ਼ਨ ਕਰਕੇ ਮੈਂ ਸੱਜੇ ਹੱਥ ਪੰਜਾਬੀ ਦੇ ਵਿੱਚ ਸਟਿੱਕਰ ਲਾਇਆ ਹੋਇਆ, ਤਾਂ ਕਿ ਤੁਸੀਂ ਸਾਰੇ ਆਪਣੇ ਭਰਾ ਜਿਹੜੇ ਇੰਡੀਆ ਵਾਲੇ ਦੇਖ ਰਹੇ ਹੋ ਆਸਾਨੀ ਨਾਲ ਪੜ੍ਹ ਸਕੋ।
ਇਹ ਬਾਈ ਜਿਹੜੀ ਗੋਲੀ ਆ, ਇਹ ਆਪਾਂ ਮੌਕੇ ਦੇ ਉੱਤੇ ਵੀ ਵਰਤ ਸਕਦੇ ਹਾਂ ਆਪਣੇ ਜਾਨਵਰ ਨੂੰ, ਇੰਡੀਆ ਵਾਲੇ ਨੂੰ। ਇਹਦਾ ਕੋਈ ਵੀਰੇ ਨੁਕਸਾਨ ਨਹੀਂ, ਨਾ ਤੁਹਾਡਾ ਜਾਨਵਰ ਗਲਤ ਹੋਵੇ, ਨਾ ਸੁੱਜੇ, ਨਾ ਭੱਜੇ, ਬਹੁਤ ਘੱਟ ਚਾਂਸ ਨੇ, ਕਿਉਂਕਿ ਇਹ ਜਿਹੜੀ ਗੋਲੀ ਆ ਆਪਣੇ ਇੰਡੀਆ ਵਾਲੇ ਕਬੂਤਰ ਬਹੁਤ ਹੀ ਵਧੀਆ ਤਰੀਕੇ ਨਾਲ ਇਹਨੂੰ ਚੱਕਦੇ ਨੇ ਪ੍ਰੋਡਕਟ ਨੂੰ। ਹੁਣ ਕਈ ਬਾਹਰਲੇ ਪ੍ਰੋਡਕਟ ਇੱਦਾਂ ਦੇ ਨੇ ਵੀਰੇ ਜਿਹੜੇ ਲਾਏ ਤੋਂ ਕਬੂਤਰ ਭੱਜ ਜਾਂਦਾ, ਬਾਹਰਲੀਆਂ ਦਵਾਈਆਂ ਜਾਂ ਗੋਲੀਆਂ ਇੱਦਾਂ ਦੀਆਂ ਨੇ, ਜੇ ਆਪਾਂ ਜਾਨਵਰ ਨੂੰ ਆਪਣੇ ਇੰਡੀਆ ਵਾਲੇ ਨੂੰ ਵਰਤਦੇ ਹਾਂ ਤਾਂ ਆਪਣਾ ਕਬੂਤਰ ਬਾਜੀ ਤੋਂ ਭੱਜਣ ਦੇ ਚਾਂਸ ਬਣ ਜਾਂਦੇ ਨੇ। ਪਰ ਜਿਹੜੀ ਆ ਰੋਹਨਾ ਫਰਾਈਡ ਗੋਲੀ ਆ, ਇਹਦਾ ਵੀਰੇ ਜਾਨਵਰ ਨੂੰ ਕੋਈ ਨੁਕਸਾਨ ਨਹੀਂ, ਨਾ ਕਬੂਤਰ ਗਲਤ ਹੋਵੇ ਤੁਹਾਡਾ, ਨਾ ਬਾਜੀ ਤੋਂ ਭੱਜੇ। ਹਾਰ ਜਿੱਤ ਪਰਮਾਤਮਾ ਦੇ ਹੱਥ ਹੈ। ਮੈਂ ਪਹਿਲਾਂ ਵੀ ਆਪਣੀਆਂ ਵੀਡੀਓ ਦੇ ਵਿੱਚ ਜ਼ਿਕਰ ਕਰਦਾ ਹੁੰਦਾ ਵੀ ਹਾਰਾਂ ਜਿੱਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਨੇ, ਪਰ ਤੁਹਾਡਾ ਕਬੂਤਰ ਹੈ ਜਿਹੜਾ ਬਾਈ ਹੱਦ ਨਾਲੋਂ ਵੱਧ ਵਧੀਆ ਪਰਫਾਰਮੈਂਸ ਕਰਕੇ ਦਿਖਾਊਗਾ ਤੁਹਾਨੂੰ। ਜਿੰਨਾ ਤੁਸੀਂ ਸੋਚਿਆ ਨਾ, ਉਦੋਂ ਦੁੱਗਣਾ ਵਧੀਆ ਪਰਫਾਰਮੈਂਸ ਦਊ ਤੁਹਾਡਾ ਜਾਨਵਰ। ਇਹ ਰੋਨਾ ਫਰਿੱਡ ਜਿਹੜੀ ਗੋਲੀ ਆ, ਇਹ ਬਾਈ ਮੌਕੇ ਦੇ ਉੱਤੇ ਬਾਜੀ ਛੱਡਣ ਤੋਂ ਇੱਕ ਘੰਟਾ ਪਹਿਲਾਂ ਇੱਕ ਗੋਲੀ ਤੁਸੀਂ ਆਪਦੇ ਜਾਨਵਰ ਨੂੰ ਦੇ ਸਕਦੇ ਹੋ, ਇੱਕ ਘੰਟਾ ਪਹਿਲਾਂ ਉੱਲਾ ਮਾਰਨ ਤੋਂ। ਇੱਕ ਗੋਲੀ ਤੁਸੀਂ ਬੰਦੀ ਵਾਲੇ ਦਿਨ ਵੀ ਵੀਰੇ ਦੇ ਸਕਦੇ ਹੋ, ਜਿੱਦਣ ਕਬੂਤਰ ਸਾਂਭ ਤੋਂ ਇੱਕ ਦਿਨ ਪਹਿਲਾਂ। ਉੱਤਰ ਕੇ ਆਏ ਨੂੰ ਨਹੀਂ ਇਹ ਦੇਣੀ, ਜਦੋਂ ਜਾਨਵਰ ਉੜ ਕੇ ਆਉਂਦਾ ਨਾ ਉਦੋਂ ਦੇਣ ਵਾਲੀ ਵੀਰੇ ਇਹ ਗੋਲੀ ਨਹੀਂ ਹੈਗੀ। ਜਿੱਦਾਂ ਆਪਾਂ ਰਿਕਵਰੀ ਵਾਲੀ ਗੋਲੀ ਕਹਿ ਦਿੰਦੇ ਹਾਂ, ਇਹ ਰਿਕਵਰੀ ਵਾਲੀ ਗੋਲੀ ਨਹੀਂ ਵੀ ਉੜ ਕੇ ਆਏ ਕਬੂਤਰ ਨੂੰ ਵੀ ਆਪਾਂ ਦਈਏ, ਉਦੋਂ ਨਹੀਂ ਇਹ ਗੋਲੀ ਵਰਤਣੀ। ਬੰਦੀ ਵਾਲੇ ਦਿਨ ਵਰਤਣੀ ਹੈ ਜਦੋਂ ਬੰਦੀ ਆ ਵੀਰੇ, ਜਾਂ ਜਦੋਂ ਆਪਾਂ ਨੇ ਜਾਨਵਰ ਨੂੰ ਉੱਲਾ ਲਾਉਣਾ ਸਵੇਰੇ, ਇੱਕ ਗੋਲੀ ਉਦੋਂ ਲਾ ਉਦੋਂ ਤੁਸੀਂ ਵਰਤ ਸਕਦੇ ਹੋ। ਇਹਦੇ 'ਚ ਐਨਰਜੀ ਬਹੁਤ ਆ ਗੋਲੀ ਦੇ ਵਿੱਚ, ਸਰੀਰ ਨੂੰ ਐਕਟੀਵੇਟ ਬਹੁਤ ਕਰਦੀ ਆ ਕਬੂਤਰ ਦੇ ਨੂੰ। ਜਿਹੜੀ ਚਰਬੀ ਦੀ ਮੈਂ ਗੱਲ ਕੀਤੀ ਸੀ ਵੀ ਜਾਨਵਰ ਚਰਬੀ ਨਹੀਂ ਖਾਰਦੇ, ਇਹ ਗੋਲੀਆਂ ਨੇ ਬਾਈ ਉਹ। ਇਹ ਜਿਹੜੇ ਪ੍ਰੋਡਕਟ ਨੇ ਨਾ, ਇਹ ਜਿੱਦਾਂ ਰੋਹਨਾ ਫਰਾਈਡ ਗੋਲੀ ਹੋ ਗਈ, ਜਦੋਂ ਇਹ ਲਾਈ ਹੋਵੇ ਜਾਨਵਰ ਆਪਦੀ ਚਰਬੀ ਬਹੁਤ ਹੌਲੀ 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 ਖਾਰਨੀ ਸ਼ੁਰੂ ਕਰਦਾ, ਕਿਉਂਕਿ ਇਹ ਗੋਲੀ ਦੇ ਵਿੱਚ ਐਨਰਜੀ ਉਹ ਬਹੁਤ ਆ। ਪਹਿਲੇ ਪੰਜ ਛੇ ਘੰਟੇ ਤਾਂ ਜਾਨਵਰ ਉੱਦਾਂ ਹੀ ਸਮਝਦਾ ਹੀ ਕੁਛ ਨਹੀਂ, ਪੰਜ ਚਾਰ ਘੰਟਿਆਂ ਨੂੰ ਤਾਂ। ਜਦੋਂ ਜ਼ੋਰ ਲਾਉਣ ਦਾ ਟਾਈਮ ਆਉਂਦਾ, ਫਿਰ ਇਹ ਜਿਹੜੀ ਰੋਹਨਾ ਫਰਾਈਡ ਜਿੱਦਾਂ ਗੋਲੀ ਹੋ ਗਈ ਹੈ ਨਾ, ਹੋਰ ਵਾਨੇ ਗੋਲੀ ਹੋ ਗਈ, ਇਹ ਜਿਹੜੇ ਬਾਹਰਲੇ ਪ੍ਰੋਡਕਟ ਨੇ, ਇਹ ਵੀਰੇ ਫਿਰ ਸਹਾਇਤਾ ਕਰਦੇ ਨੇ ਜਾਨਵਰ ਦੀ। ਜਾਨਵਰ ਆਪਣੀ ਊਰਜਾ ਜਾਂ ਜਿਹੜੀਆਂ ਮਾਸਪੇਸ਼ੀਆਂ ਦੇ ਵਿੱਚ ਚਰਬੀ ਆ, ਉਹ ਬਹੁਤ ਹੌਲੀ ਹੌਲੀ ਢਾਲਦਾ ਜਦੋਂ ਇਹ ਗੋਲੀਆਂ ਆਪਾਂ ਲਾਉਂਦੇ ਆ। ਇਹ ਬਾਈ ਗੋਲੀ ਵਰਤ ਕੇ ਦੇਖਿਓ, ਸੌ ਦੇ ਵਿੱਚੋਂ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਤੁਹਾਨੂੰ ਇਸ ਗੋਲੀ ਨੇ ਦੇਣਾ। ਸੌ ਚੋਂ ਸੌ ਪਰਸੈਂਟ ਨਹੀਂ, ਸੌ ਦੇ ਵਿੱਚੋਂ ਇੱਕ ਸੌ ਇੱਕ ਪਰਸੈਂਟ। ਇਹ ਗੋਲੀ ਵਰਤੀ ਵੀ ਹੋਈ ਆ ਬਾਈ, ਸਾਡੇ ਗਰੁੱਪ ਨੇ, ਸਾਡੇ ਬੰਦਿਆਂ ਨੇ ਵਰਤੀ ਵੀ ਹੋਈ ਆ, ਮੈਂ ਖੁਦ ਵੀ ਵਰਤ ਕੇ ਦੇਖੀ ਹੋਈ ਆ। ਹਾਰਾਂ ਜਿੱਤਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੱਥ ਨੇ। ਬਾਕੀ ਮਠਿਆਸ ਦੇ ਉੱਤੇ ਗੋਲੀ ਆ, ਕੋਈ ਕੌੜੀ ਨਹੀਂ, ਕੋਈ ਖੱਟੀ ਨਹੀਂ। ਇਹਦੇ ਵਿੱਚ ਗਲੂਕੋਜ਼ ਦਾ ਵੀ ਸ਼ਰਟ ਹੈ, ਮਖਿਆਲ ਹੁੰਦਾ ਜਿਹੜਾ ਆਪਣਾ, ਮਖਿਆਲ ਦਾ ਵੀ ਇਹਦੇ ਵਿੱਚ ਸ਼ਰਟ ਪਾਇਆ ਹੋਇਆ। ਹੋਰ ਵੀ ਵਿਟਾਮਿਨ ਸੱਤ ਤੋਂ ਅੱਠ ਵਿਟਾਮਿਨ ਵੀ ਪਾਏ ਹੋਏ ਨੇ, vitamin B, vitamin C, vitamin D, glucose ਦਾ ਵੀ ਸ਼ਰਟ ਹੈਗਾ, ਦੇਸੀ ਮਖਿਆਲ ਦਾ ਵੀ ਇਹਦੇ ਵਿੱਚ ਅਰਕ ਪਾਇਆ ਵਾ। ਗੋਲੀ ਜਦੋਂ ਆਪਾਂ ਚੂਸਦੇ ਆ ਨਾ, ਮਠਿਆਸ ਤੇ ਗੋਲੀ ਆ, ਕੋਈ ਖੱਟੀ ਨਹੀਂ, ਕੋਈ ਕੌੜੀ ਨਹੀਂ, ਮਿੱਠੀ ਗੋਲੀ ਆ। ਜਦੋਂ ਆਪਾਂ ਜੀਭ ਤੇ ਰੱਖਦੇ ਆ ਤਾਂ ਮਠਿਆਸ ਦੇ ਉੱਤੇ ਆ ਇਹ ਗੋਲੀ ਆ ਜਿਹੜੀ। ਇਹ ਬਾਈ ਮੌਕੇ ਦੇ ਉੱਤੇ ਲੱਗਣ ਵਾਲੀ ਗੋਲੀ ਆ ਮੇਰੇ ਭਰਾ। ਜਿੰਨੇ ਵੀ ਪ੍ਰੋਡਕਟ ਮੈਂ ਪਹਿਲਾਂ ਪਾਏ ਨੇ ਗੋਲੀਆਂ, ਖਾਸ ਕਰਕੇ ਐਨਰਜੀ ਵਾਲੀਆਂ, ਸਾਰਿਆਂ ਤੋਂ ਤਕੜਾ ਰਿਜ਼ਲਟ ਹੈ ਜਿਹੜਾ ਇਹ ਰੋਹਨਾ ਫਰਾਈਡ ਜਿਹੜੀ ਗੋਲੀ ਆ, ਜਰਮਨ ਦਾ ਬ੍ਰਾਂਡ ਹੈ, ਇਹਦਾ ਵੀਰੇ ਰਿਜ਼ਲਟ ਹੈ। ਜਿੰਨੇ ਵੀ ਮੈਂ ਪਹਿਲਾਂ ਪ੍ਰੋਡਕਟ ਪਾਏ ਨੇ ਨਾ ਐਨਰਜੀ ਵਾਲੇ, ਕੱਲੀਆਂ ਗੋਲੀਆਂ ਦੀ ਗੱਲ ਕਰਦਾ, ਸਾਰਿਆਂ ਤੋਂ ਵਧੀਆ ਇਹ ਗੋਲੀ ਦਾ ਵੀਰੇ ਰਿਜ਼ਲਟ ਹੈ, ਰੋਹਨਾ ਫਰਾਈਡ ਹੈ ਜਿਹੜੀ ਐਨਰਜੀ ਵਾਲੇ ਪ੍ਰੋਡਕਟਾਂ ਦੇ ਵਿੱਚ ਖਾਸ ਕਰਕੇ। ਤਾਂ ਮੇਰੇ ਭਰਾ ਵੀਰੇ ਜ਼ਰੂਰ ਵਰਤ ਕੇ ਦੇਖਿਓ ਤੁਸੀਂ ਇਹ ਗੋਲੀ, ਸੌ ਦੇ ਵਿੱਚੋਂ ਸੌ ਪਰਸੈਂਟ ਪੱਕਾ ਰਿਜ਼ਲਟ। ਬਾਕੀ ਧੰਨਵਾਦ ਸਾਰੇ ਹੀ ਭਰਾਵਾਂ ਦਾ, ਜਿਹੜੇ ਜਿਹੜੇ ਵੀਰ ਮੇਰੇ ਨਾਲ ਜੁੜੇ ਹੋਏ ਨੇ, ਮੇਰਾ ਚੈਨਲ ਜਿਨ੍ਹਾਂ ਨੇ ਸਬਸਕ੍ਰਾਈਬ ਕਰਿਆ ਹੋਇਆ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੀ ਵੀਡੀਓ ਦੇਖਦੇ ਨੇ, ਸੁਣਦੇ ਨੇ, ਲਾਈਕ ਤੇ ਸ਼ੇਅਰ ਵੀ ਕਰਦੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਵੀਰੇ ਦਿਲੋਂ ਧੰਨਵਾਦ ਕਰਦਾ। ਜਿਹੜੇ ਜਿਹੜੇ ਭਰਾ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਮੇਰੇ ਚੈਨਲ ਦੇ ਨਾਲ ਜੁੜੇ ਹੋਏ ਨੇ ਤੇ ਮੇਰੀ ਪਾਈ ਹੋਈ ਵੀਡੀਓ ਦੇਖਦੇ ਵੀ ਨੇ ਤੇ ਸ਼ੇਅਰ ਵੀ ਕਰਦੇ ਨੇ, ਸਾਰੇ ਹੀ ਭਰਾਵਾਂ ਦਾ ਧੰਨਵਾਦ ਜੀ।